ਵੋਟਾਂ ਤੋਂ ਪਹਿਲਾਂ ਹੀ ਉਮੀਦਵਾਰਾਂ ਦੀਆਂ ਪੀਪਿਆਂ ਤੇ ਫੋਟੋਆਂ ਲਗਾ ਕੇ ਆਹ ਪਿੰਡ ਵਾਲਿਆਂ ਨੇ ਪਾ ਲਈਆਂ ਨੇ ਖੁਦ ਹੀ ਵੋਟਾਂ ਤੇ ਚੁਣ ਲਈ ਹੈ ਪੰਚਾਇਤ। ਅੱਜ ਇਸ ਪੰਚਾਇਤ ਦੀ ਪੂਰੇ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ ਤੇ ਇਹਨਾਂ ਪਿੰਡ ਵਾਲਿਆਂ ਨੇ ਆਪਸੀ ਭਾਈਚਾਰਕ ਦੇ ਏਕੇ ਦਾ ਵੀ ਸਬੂਤ ਦੇ ਦਿੱਤਾ ਹੈ। ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਨਜ਼ਦੀਕ ਪੈਂਦੇ ਪਿੰਡ ਦਰਿਆਪੁਰ ਦੇ ਵਿੱਚ ਅੱਜ ਸਰਬਸੰਮਤੀ ਹੋ ਗਈ ਸੀ ਤੇ ਪਿੰਡ ਦੀ ਪੂਰੀ ਪੰਚਾਇਤ ਸਰਬਸੰਮਤੀ ਦੇ ਨਾਲ ਚੁਣ ਲਈ ਗਈ ਸੀ, ਪਰ ਵਾਰਡ ਨੰਬਰ ਛੇ ਦੇ ਵਿੱਚ ਪੰਚ ਦੀ ਉਮੀਦਵਾਰੀ ਦੇ ਲਈ ਸਰਬਸੰਮਤੀ ਸਿਰੇ ਨਹੀਂ ਲੱਗੀ, ਜਿਸ ਕਾਰਨ ਪਿੰਡ ਵਾਲਿਆਂ ਨੇ ਖੁਦ ਹੀ ਵੋਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਪਿੰਡ ਵਾਲਿਆਂ ਨੇ ਖੁਦ ਹੀ ਅਬਜ਼ਰਵਰ ਬਣ ਗਏ ਤੇ ਖੁਦ ਹੀ ਪੋਲਿੰਗ ਏਜੰਟ ਬਣ ਗਏ ਤੇ ਪਿੰਡ ਵਾਲਿਆਂ ਨੇ ਪੀਪੇ ਰੱਖ ਕੇ ਉਮੀਦਵਾਰਾਂ ਦੀਆਂ ਪੀਪਿਆਂ ਤੇ ਫੋਟੋਆਂ ਲਾ ਕੇ ਪਿੰਡ ਵਾਲਿਆਂ ਨੂੰ ਕਹਿ ਦਿੱਤਾ ਕਿ ਪਾ ਦਿਓ ਵੋਟਾਂ, ਕਿ ਜਿਹਨੂੰ ਵੱਧ ਪੈ ਗਈਆਂ ਉਹੀ ਬਣ ਜਾਵੇਗਾ ਮੈਂਬਰ। ਤਾਂ ਇਸ ਪਿੰਡ ਵਾਲਿਆਂ ਨੇ ਮੈਂਬਰ ਵੀ ਅੱਜ ਚੁਣ ਲਿਆ ਹੈ ਤੇ ਦੱਸ ਦਈਏ ਕਿ ਪਿੰਡ ਦੇ ਏਕੇ ਦਾ ਸਬੂਤ ਪਿੰਡ ਵਾਲਿਆਂ ਨੇ ਦਿੱਤਾ ਤੇ ਪਿੰਡ ਵਾਲਿਆਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਸੀ, ਪਰ ਇੱਕ ਵਾਰਡ ਦੇ ਵਿੱਚ ਸੰਮਤੀ ਨਾ ਹੋਣ ਕਾਰਨ ਉਹਨਾਂ ਨੂੰ ਮਜਬੂਰੀ ਵਸ ਪੀਪਿਆਂ ਤੇ ਉਮੀਦਵਾਰਾਂ ਦੀਆਂ ਫੋਟੋਆਂ ਲਾ ਕੇ ਪੰਚ ਚੁਣਨ ਦੇ ਲਈ VOTING ਕਰਵਾਉਣੀ ਪਈ ਹੈ ਤੇ ਉਹਨਾਂ ਇਹ ਵੀ ਬਹੁਤ ਹੀ ਸ਼ਾਂਤੀਪੂਰਵਕ VOTING ਕਰਵਾਈ ਹੈ। ਇੱਥੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਤੇ ਨਾ ਹੀ ਪੁਲਿਸ ਕਰਮਚਾਰੀ ਮੌਜੂਦ ਸੀ। ਤਾਂ ਇਹਨਾਂ ਪਿੰਡ ਵਾਲਿਆਂ ਨੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵੱਡੀ ਮਿਸਾਲ ਪੈਦਾ ਕਰ ਦਿੱਤੀ ਹੈ। ਤਾਂ ਦੇਖੋ ਤੁਸੀਂ, ਪਿੰਡ ਵਾਲੇ ਨੇ ਜਿਹੜੇ ਲਗਾਤਾਰ ਵੋਟਾਂ ਪਾਉਣ ਦੇ ਲਈ ਆ ਰਹੇ ਨੇ ਤੇ ਵੋਟ ਪਾ ਕੇ ਉਹਨਾਂ ਵੱਲੋਂ ਆਪਣਾ ਪੰਚ ਦਾ ਉਮੀਦਵਾਰ ਚੁਣ ਲਿਆ ਗਿਆ। ਤਾਂ ਹੁਣ ਇਸ ਪਿੰਡ ਦੇ ਭਾਈਚਾਰਕ ਸਾਂਝ ਤੋਂ ਹੋਰ ਵੀ ਪਿੰਡਾਂ ਨੂੰ ਸਬਕ ਲੈਣਾ ਚਾਹੀਦਾ ਹੈ ਕਿ ਪਿੰਡਾਂ ਦੇ ਵਿੱਚ ਧੜੇਬੰਦੀ ਤੋਂ ਉੱਪਰ ਉੱਠ ਕੇ ਲੜਾਈ ਝਗੜੇ ਨਾ ਕਰਕੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਦੇ ਹੋਏ ਅਜਿਹਾ ਏਕਾ ਬਣਾਓ ਕਿ ਤੁਹਾਨੂੰ ਕਿਸੇ ਜ਼ਿਲ੍ਹਾ ਪ੍ਰਸ਼ਾਸਨ ਜਾਂ ਫਿਰ ਪੁਲਿਸ ਦੀ ਮਦਦ ਨਾ ਲੈਣੀ ਪਵੇ। ਤਾਂ ਇਹ ਪਿੰਡ ਵਾਲਿਆਂ ਨੇ ਉਹ ਕਰਕੇ ਦਿਖਾ ਦਿੱਤਾ ਤੇ ਪਿੰਡ ਵਾਲਿਆਂ ਨੇ ਅੱਜ VOTING ਕਰਕੇ ਪੰਚ ਚੁਣ ਲਿਆ ਤੇ ਸਰਬਸੰਮਤੀ ਦੇ ਨਾਲ ਪੂਰੀ ਪੰਚਾਇਤ ਚੁਣੀ ਗਈ ਸੀ। ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ ਵਾਲੇ ਵੋਟਾਂ ਪਾਉਣ ਦੇ ਲਈ ਕਤਾਰ ਦੇ ਵਿੱਚ ਲੱਗੇ ਹੋਏ ਨੇ।
ਇਹ ਸਾਡੇ ਜਸਪਾਲ ਸਿੰਘ ਸਰਪੰਚ, ਸਾਰੀ ਪ- ਪੰਚਾਇਤ ਸੰਮਤੀ ਨਾਲ ਚੁਣੀ ਗਈ ਸੀ ਜੀ ਤੇ ਇੱਕ ਵਾਰਡ ਦੇ ਵਿੱਚ ਸਾਡੀ VOTING ਹੋਈ ਆ, ਉਹ ਵੀ ਸਹਿਮਤੀ ਨਾਲ ਹੋਈ ਆ। ਉਸ ਵਿੱਚ ਚੁਰਾਨਵੇਂ ਵੋਟਾਂ ਰਘਵੀਰ ਸਿੰਘ ਨੂੰ ਪਈਆਂ ਨੇ, ਸਤਵੰਜਾ ਵੋਟਾਂ ਲਛਮਣ ਸਿੰਘ ਨੂੰ ਪਈਆਂ ਨੇ। ਅਸੀਂ ਅੱਗੇ ਤੋਂ ਇਹੀ ਮੈਸੇਜ ਦਿੰਦੇ ਹਾਂ ਵੀ ਸਾਡੇ ਪਿੰਡ ਦੀ ਪਰਿਵਾਰਕ ਸਾਂਝ ਬਣੀ ਰਹੇ ਤੇ ਸਰਬਸੰਮਤੀ ਹੁੰਦੀ ਰਹੇ।
ਸਾਢੇ ਛੇ ਵਾਰਡਾਂ ਦੇ ਸਰਬਸੰਮਤੀ ਹੋ ਗਈ ਸੀ ਪਹਿਲਾਂ, ਇੱਕ ਵਾਰਡ ਰਹਿ ਗਿਆ ਸੀਗਾ। ਇਹਦੀ ਅਸੀਂ ਪਿੰਡ 'ਚ ਆਪ ਹੀ VOTING ਕਰਾ ਕੇ, ਮਤਲਬ ਆਪਦੇ ਪੱਧਰ ਤੇ ਵੀ ਸਰਕਾਰ ਦਾ ਖਰਚਾ ਬਚਾਉਣ ਤੇ ਨਾਲੇ ਭਾਈਚਾਰਕ ਸਾਂਝ ਰੱਖਣ ਦੇ ਮਾਰੇ ਨੇ ਅੱਜ ਆਪ VOTING ਕਰਾ ਕੇ ਸ- ਮਤਲਬ ਮੈਂਬਰ ਚੁਣ ਲਏ।
ਤੇ ਅੱਜ ਫਿਰ ਜਿਹੜੇ ਦੋਨਾਂ ਦੇ ਸਹਿਮਤੀ ਨਾਲ ਹੀ VOTING ਕਰਵਾਈ ਹੈ?
ਹਾਂਜੀ ਹਾਂ, ਸਹਿਮਤੀ ਨਾਲ ਕਰਾਈ।
ਮੈਂ ਬਰਕਾ ਸਿੰਘ ਨੰਬਰਦਾਰ। ਸਾਡੇ ਪਿੰਡ ਦੇ ਛੇ ਵਾਰਡਾਂ ਦੀ ਸਰਬਸੰਮਤੀ ਨਾਲ ਚੋਣ ਹੋ ਗਈ ਸੀ। ਇਹ ਦੋ ਮੈਂਬਰਾਂ ਦਾ ਮਾੜਾ ਜਿਹਾ ਆਪਸ ਦੇ ਵਿੱਚ ਡਿਸਪਿਊਟ ਜਿਹਾ ਸੀ, ਬਸ ਉਹਦਾ ਸੈਟੀਸਫਾਈ ਕਰਨ ਵਾਸਤੇ ਅਸੀਂ ਪਿੰਡ 'ਚ ਆਪਦੇ ਪੱਧਰ ਤੇ VOTING ਕਰੀਏ। ਉਹਦੇ ਨਾਲ ਨਾਲੇ ਸਰਕਾਰ ਦਾ ਖਰਚਾ ਬਚਦਾ ਹੈ, ਨਾਲੇ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਸਾਡੇ ਪਿੰਡ ਨੂੰ ਮਿਲਣਗੀਆਂ। ਇਸੇ ਕਰਕੇ ਅਸੀਂ ਆਪ 'ਚ ਬੈਠ ਕੇ ਦੋਨਾਂ ਦੀ ਸਹਿਮਤੀ ਨਾਲ ਇੱਕ ਮੈਂਬਰ ਨੂੰ ਚੁਣਿਆ ਗਿਆ ਔਰ ਰਘਬੀਰ ਸਿੰਘ ਮਤਲਬ ਸਾਡੇ ਸਰਪੰਚ ਮੈਂਬਰ ਬਣਾਏ ਗਏ। ਸਰਪੰਚ ਦੀ ਸਾਡੇ ਸਰਬਸੰਮਤੀ ਨਾਲ ਚੋਣ ਹੋ ਗਈ ਸੀ ਪਹਿਲਾਂ ਜੀ।
ਕਿੰਨੀ ਵੋਟ ਟੋਟਲ ਵੋਟ ਹੈ ਜਿਹੜੀ ਅੱਜ ਪਈ ਹੈ?
ਅੱਜ ਇੱਕ ਸੌ ਇਕਵੰਜਾ ਵੋਟਾਂ ਨੇ ਇਹ ਰਘਬੀਰ।